ਅ, ਜੀ ਮੈਮ ਜੀ, ਅ, ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ ਤੇ ਕਿਸ ਅ, ਕਿੰਨੇ ਨੰਬਰ ਵਾਰਡ ਤੋਂ ਤੁਸੀਂ ਕੈਂਡੀਡੇਟ ਹੋ, ਕੀ ਕਹਿਣਾ ਚਾਹੁੰਦੇ ਹੋ?
ਨਮਸਕਾਰ ਜੀ, ਮੈਂ ਵਾਰਡ ਨੰਬਰ ਉਣਾਸਠ ਤੋਂ ਅ, ਉਮੀਦਵਾਰ ਹਾਂ ਬੀਜੇਪੀ ਦੀ ਤੇ ਆਪਣੇ ਇਲਾਕੇ ਦੇ ਵਿੱਚ ਅਸੀਂ ਆਪਣਾ ਪੂਰਾ ਜ਼ੋਰ ਲਗਾ ਰਹੇ ਹਾਂ। ਹਾਂਜੀ।
ਸੈਂਟਰ ਦੇ ਵਿੱਚ ਜਿਵੇਂ ਭਾਜਪਾ ਦੀ ਸਰਕਾਰ ਹੈ ਤੇ ਕਿਹੜੀ ਕਿਹੜੀ ਤੁਸੀਂ ਨੀਤੀਆਂ ਜਿਵੇਂ ਪਹਿਲ ਦੇ ਆਧਾਰ ਤੇ ਲੈ ਕੇ ਆਓ ਜੇ ਤੁਹਾਨੂੰ ਮੌਕਾ ਮਿਲਦਾ ਤੇ?
ਦੇਖੋ ਜੀ, ਮੋਦੀ ਜੀ ਦਾ ਇੱਕ ਸਭ ਤੋਂ ਵੱਡਾ ਨਾਰਾ ਜਿਹੜਾ ਸਵੱਛ ਭਾਰਤ ਅਭਿਆਨ, ਠੀਕ ਹੈ। ਅਸ ਮੇਰਾ ਤਾਂ ਸਭ ਤੋਂ ਪਹਿਲਾ ਮੋਟਿਵ ਹੀ ਇਹ ਹੋਏਗਾ ਕਿ ਮੈਂ ਆਪਣੇ ਏਰੀਆ ਨੂੰ, ਆਪਣੇ ਸਾਰੇ ਟੈਗੋਰ ਨਗਰ ਦੇ ਉਣਾਸਠ ਵਾਰਡ ਨੂੰ ਸਾਫ਼ ਸੁਥਰਾ ਬਣਾਵਾਂ। ਜਗ੍ਹਾ ਜਗ੍ਹਾ ਤੇ ਆਪਣੇ ਸਾਰੇ ਜਿੰਨਾ ਮੇਰਾ ਉਣਾਸਠ ਵਾਰਡ ਹੈ, ਉਹਦੇ ਜਿੰਨੇ ਵੀ ਏਰੀਆਜ਼ ਹੈ, ਉਹਨਾਂ ਨੂੰ ਸਾਫ਼ ਸੁਥਰਾ ਬਣਾਵਾਂ, ਸਵੱਛਤਾ ਹੋਵੇ ਸਾਰੇ ਜਗ੍ਹਾ ਤੇ, ਸੜਕਾਂ ਜਿਹੜੀਆਂ ਟੁੱਟੀਆਂ ਹੋਈਆਂ ਆਪਾਂ ਉਹਨਾਂ ਨੂੰ ਠੀਕ ਕਰਾ ਸਕੀਏ। ਜਗ੍ਹਾ ਜਗ੍ਹਾ ਤੇ ਆਪਾਂ ਨੂੰ ਬਹੁਤ ਜ਼ਰੂਰੀ ਹੈ ਕਿ ਕੂੜੇਦਾਨ ਲੱਗੇ ਹੋਣ ਤਾਂ ਕਿ ਲਿਟਰ ਜਿਹੜਾ ਇੱਧਰ ਉੱਧਰ ਨਾ, ਕੂੜਾ ਇੱਧਰ ਉੱਧਰ ਨਾ ਬਿਖਰਿਆ ਪਿਆ ਹੋਵੇ।
ਵਾਰਡ ਨੰਬਰ ਉਣਹੱਤਰ ਦੇ ਵਿੱਚ ਪਾਰਕਾਂ ਨੂੰ ਲੈ ਕੇ ਬੜੀ ਸਮੱਸਿਆ।
ਬਿਲਕੁਲ ਜੀ, ਪਾਰਕ ਬੜੇ ਇਲ ਮੇਨਟੇਨਡ ਹੈ, ਬਹੁਤ ਬੁਰੇ। ਉਹਨਾਂ ਨੂੰ ਪ੍ਰੋਪਰ ਦੇਖੋ, ਜਦ ਤੱਕ ਆਪਾਂ ਉਹਨਾਂ ਨੂੰ ਬਿਊਟੀਫਾਈ ਨਹੀਂ ਕਰਾਂਗੇ, ਆਪਣਾ ਆਪਾਂ ਆਪਣਾ ਵਾਰਡ ਜਿਹੜਾ ਮਾਡਲ ਵਾਰਡ ਨਹੀਂ ਬਣਾ ਸਕਦੇ। ਆਪਾਂ ਇੱਕ ਆਈਡੀਅਲ ਵਾਰਡ ਬਣਾਉਣਾ, ਇਦਾਂ ਦਾ ਵਾਰਡ ਕਿ ਸਾਰੇ ਉਹਨੂੰ ਫੋਲੋ ਕਰਨ ਕਿ ਜੀ ਇਹ ਵਾਰਡ ਬਹੁਤ ਸੋਹਣਾ ਹੈ ਤੇ ਆਪਾਂ ਵੀ ਆਪਣਾ ਵਾਰਡ ਇਦਾਂ ਦਾ ਹੀ ਬਣਾਉਣਾ ਹੈ।
ਸ਼ਨੀਵਾਰ ਨੂੰ ਇਲੈਕਸ਼ਨਾਂ ਨੇ, ਅਪੀਲ ਕੀ ਕਰਨਾ ਚਾਹੁੰਦੇ ਹੋ ਵੋਟਰਾਂ ਨੂੰ?
ਮੈਂ ਸਾਰੇ ਵੋਟਰਾਂ ਨੂੰ ਇਹੀ ਅਪੀਲ ਕਰਨਾ ਚਾਹੂੰਗੀ ਕਿ ਇਸ ਵਾਰੀ ਚੇਂਜ ਨੂੰ ਵੋਟ ਦਿਓ। ਆਪਾਂ ਸਾਰੇ ਪਾਰਟੀਆਂ ਨੂੰ ਵੋਟ ਦੇ ਆਪਾਂ ਦੇ ਕੇ ਦੇਖ ਲਿਆ, ਆਪਾਂ ਸਭ ਨੂੰ ਚੁਣਿਆ, ਹਰ ਪਾਰਟੀ ਇੱਥੇ ਆਈ ਹੈ ਪੰਜਾਬ ਵਿੱਚ ਤੇ ਹੁਣ ਇਸ ਵਾਰੀ ਆਪਾਂ ਬੀਜੇਪੀ ਨੂੰ ਲੈ ਕੇ ਆਈਏ, ਕਿਉਂਕਿ ਸੈਂਟਰ 'ਚ ਬੀਜੇਪੀ ਬੈਠੀ ਹੈ ਤੇ ਆਮ ਸ਼ੋਰ ਉੱਥੋਂ ਅਸੀਂ ਬਹੁਤ ਫੰਡ ਲੈ ਕੇ ਆ ਸਕਦੇ ਹਾਂ। ਅਸੀਂ ਆਪਣੇ ਅ, ਸਾਰੇ ਇਸ ਇਲਾਕੇ ਦੀ ਨੁਹਾਰ ਬਦਲ ਸਕਦੇ ਹਾਂ, ਹੈ ਨਾ?
ਜੀ ਟਾਂਡਾ ਸਾਹਿਬ, ਉਣਹੱਤਰ ਤੋਂ ਤੁਹਾਡੇ ਜਿਹੜੇ ਵਾਈਫ ਕੈਂਡੀਡੇਟ ਨੇ ਭਾਜਪਾ ਤੋਂ, ਤੇ ਕਿਸ ਤਰ੍ਹਾਂ ਦੀ ਤੁਸੀਂ ਅੱਗੇ ਇੱਕ ਜਿਹੜੀ ਕਾਰਗੁਜ਼ਾਰੀ ਲੈ ਕੇ ਆਓਗੇ, ਜਿਵੇਂ ਸੈਂਟਰ 'ਚ ਤੁਹਾਡੀ ਅ, ਸਰਕਾਰ ਹੈ, ਫੰਡਾਂ ਫੁੰਡਾਂ ਨੂੰ ਕਿਸ ਤਰ੍ਹਾਂ ਲੈ ਕੇ ਆਓਗੇ?
ਭਾਈ ਸਾਹਿਬ, ਗੱਲ ਇੱਦਾਂ ਹੈਗੀ ਹੈ ਕਿ ਸਮਾਰਟ ਸਿਟੀ ਦਾ ਪ੍ਰੋਜੈਕਟ ਲੁਧਿਆਣੇ ਦੇ ਵਿੱਚ ਚੱਲਿਆ ਸੀ, ਕਰੋੜਾਂ ਰੁਪਏ ਦਾ ਫੰਡ ਸੈਂਟਰ ਤੋਂ ਆਇਆ ਸੀਗਾ। ਮੈਂ ਨਹੀਂ ਕਿਸੇ ਤੇ ਇਲਜ਼ਾਮ ਲਗਾਉਂਦਾ ਕਿ ਉਹ ਫੰਡ ਦਾ ਕਿਸੇ ਪਾਸੇ ਦੁਰਉਪਯੋਗ ਹੋਇਆ ਹੈ, ਪਰ ਅਗਰ ਕਿਸੇ ਨੇ ਜਾਂ ਕਿਸੇ ਨੇ ਕਰਪਸ਼ਨ ਕੀਤੀ ਹੈ, ਪਰ ਮੈਂ ਇਹ ਕਹਿਣਾ ਜ਼ਰੂਰ ਚਾਹੁੰਦਾ, ਅਗਰ ਕਰਪਸ਼ਨ ਨਹੀਂ ਕੀਤੀ ਤਾਂ ਕਰਪਸ਼ਨ ਰੋਕੀ ਵੀ ਨਹੀਂ ਗਈ। ਕਰੋੜਾਂ ਰੁਪਏ ਦਾ ਫੰਡ ਅਸੀਂ ਦੁਬਾਰਾ ਸਮਾਰਟ ਸਿਟੀ ਲਈ ਲੁਧਿਆਣੇ ਦੇ ਲਈ ਲੈ ਕੇ ਆਵਾਂਗੇ ਔਰ ਮੈਂ ਇਹ ਤੁਹਾਨੂੰ ਯਕੀਨ ਦਿਵਾਉਂਦਾ ਕਿ ਉਣਹੱਤਰ ਵਾਰਡ ਹੀ ਨਹੀਂ, ਪੂਰਾ ਲੁਧਿਆਣਾ ਸੈਂਟਰ ਤੋਂ ਫੰਡ ਦੇ ਨਾਲ ਇਹਨੂੰ ਪੂਰੀ ਤਰ੍ਹਾਂ ਬਹੁਤ ਹੀ ਜ਼ਿਆਦਾ ਬਿਊਟੀਫਾਈ ਕਰ ਦਾਂਗੇ ਔਰ ਲੁਧਿਆਣੇ ਦੀ ਨੁਹਾਰ ਬਦਲ ਦਿਆਂਗੇ।
ਜਿਹੜੇ ਸਟਰੀਟ ਲਾਈਟਾਂ ਦੀ ਜਿਹੜੀ ਪ੍ਰੋਬਲਮ ਆ ਰਹੀ ਹੈ?
ਸਟਰੀਟ ਲਾਈਟਾਂ ਦੀ ਗੱਲ ਇਹ ਹੈ ਜੀ ਕਿ ਫੰਡਸ ਤਾਂ ਇੱਥੇ ਹੁੰਦੇ ਨੇ, ਪਰ ਨੀਅਤ ਨਹੀਂ ਹੈ, ਨੀਅਤ ਨਹੀਂ ਹੈ। ਅਗਰ ਆਪਣੇ ਸਾਰੇ ਜਾਣੇ ਅਸੀਂ ਮਿਲ ਕੇ ਅਸੀਂ ਆਪਣੀ ਜਿਹੜੇ ਸਾਨੂੰ ਪੈਸੇ ਮਿਲਦੇ ਨੇ, ਸਾਡੇ ਕੋਲ ਕਾਰਪੋਰੇਸ਼ਨਾਂ ਦੇ ਵਿੱਚ ਪਏ ਹੁੰਦੇ ਨੇ, ਅਗਰ ਅਸੀਂ ਉਹਨਾਂ ਨੂੰ ਸਹੀ ਤਰੀਕੇ ਨਾਲ ਇਸਤੇਮਾਲ ਕਰੀਏ ਤਾਂ ਮੈਂ ਨਹੀਂ ਸਮਝਦਾ ਕਿ ਕਿਸੇ ਵੀ ਪਾਸੇ ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਰਹਿ ਸਕਦੀ ਹੈ।
ਕਹਿ ਸਕਦੇ ਹਾਂ ਵੀ ਆਉਣ ਵਾਲੇ ਸਮੇਂ 'ਚ ਭਾਜਪਾ ਦਾ ਜਿਹੜਾ ਮੇਅਰ ਬਣਨ ਜਾ ਰਿਹਾ ਲੁਧਿਆਣਾ ਸ਼ਹਿਰ ਦੇ ਵਿੱਚ?
ਜਿਸ ਹਿਸਾਬ ਨਾਲ ਸਾਨੂੰ ਐਮਪੀ ਦੀਆਂ ਇਲੈਕਸ਼ਨਾਂ ਦੇ ਵਿੱਚ ਬਿੱਟੂ ਜੀ ਨੂੰ ਲੁਧਿਆਣੇ ਸ਼ਹਿਰ ਦੇ ਵਿੱਚੋਂ ਵੋਟਾਂ ਪਈਆਂ ਨੇ, ਸੌ ਪ੍ਰਤੀਸ਼ਤ ਲੁਧਿਆਣੇ ਦਾ ਹੀ ਮੇਅਰ ਬਣਨ ਜਾ ਰਿਹਾ ਹੈ।
ਅਪੀਲ ਕੀ ਕਰਨਾ ਚਾਹੁੰਦੇ ਹੋ?
ਬਸ ਅਸੀਂ ਸਾਰਿਆਂ ਨੂੰ ਇਹੀ ਕਹਿੰਦੇ ਹਾਂ ਕਿ ਸਾਰੇ ਰਲ ਮਿਲ ਕੇ, ਇੱਕ ਹੋ ਕੇ ਅਸੀਂ ਇਕੱਠੇ ਹੋਈਏ, ਨਵੀਂ ਸਰਕਾਰ, ਨਵਾਂ ਮੇਅਰ ਅਸੀਂ ਬਣਾਈਏ, ਬੀਜੇਪੀ ਦਾ ਮੇਅਰ ਬਣਾਈਏ, ਤਾਂ ਕਿ ਸਾਨੂੰ ਸੈਂਟਰ ਤੋਂ ਫੰਡ ਮਿਲੇ ਤਾਂ ਅਸੀਂ ਲੁਧਿਆਣੇ ਦੀ ਨੁਹਾਰ ਬਦਲ ਸਕੀਏ।
ਏਰੀਆ ਵਿੱਚ ਘੁੰਮ ਰਹੇ ਹੋ ਤੇ ਦੁਕਾਨਦਾਰਾਂ ਕੋਲ ਜਾ ਰਹੇ ਹੋ, ਕਿਸ ਤਰ੍ਹਾਂ ਦਾ ਸੀ?
ਦੇਖੋ, ਬਹੁਤ ਅੱਛਾ ਰਿਸਪੌਂਸ ਮਿਲ ਰਿਹਾ। ਮੈਂ ਹੁਣ ਸਵੇਰੇ ਸਵੇਰੇ ਨਿਕਲਿਆ, ਡੀਐਮਸੀ ਦਾ ਸਾਡਾ ਸਾਈਡ ਦਾ ਏਰੀਆ ਆ, ਤੁਸੀਂ ਦੇਖ ਹੀ ਸਕਦੇ ਹੋ ਵੀ ਪੁਰਾਣੇ ਟਾਈਮ ਦੀ ਆ ਪਾਰਕ ਤੇ ਅੱਜ ਦੀ ਪਾਰਕ ਦੇਖ ਲਓ। ਅਸੀਂ ਇੱਥੇ ਲੰਗਰ ਹਾਲ, ਕਿਉਂਕਿ ਬੜੀ ਦੁਨੀਆ ਸਾਡੀ ਇੱਥੇ ਵਿਚਾਰੀ ਜਿਹੜੀ ਹੈਗੀ ਆ ਦੁਖੀ, ਉਹ ਇਸ ਹਸਪਤਾਲ ਆਉਂਦੀ ਆ, ਉਹਨਾਂ ਦੀ ਸੁਵਿਧਾ ਵਾਸਤੇ ਅਸੀਂ ਆ ਲੰਗਰ ਹਾਲ ਬਣਾਇਆ, ਕਿਉਂਕਿ ਬਹੁਤ ਸਾਰੀਆਂ ਸੰਸਥਾਵਾਂ ਇੱਥੇ ਲੰਗਰ ਦਿੰਦੀਆਂ ਸੀਗੀਆਂ ਪਰ ਕੋਈ ਬੈਠਣ ਦਾ ਹੀ ਸੁਵਿਧਾ ਨਹੀਂ ਸੀ, ਉਹ ਵਿਚਾਰੇ ਭੁੰਜੇ ਬਹਿ ਕੇ ਲੰਗਰ ਖਾਂਦੇ ਸੀ। ਅਸੀਂ ਆ ਲੰਗਰ ਹਾਲ ਬਣਾਇਆ, ਤੁਸੀਂ ਦੇਖ ਹੀ ਸਕਦੇ ਹੋ। ਉਸ ਤੋਂ ਬਾਅਦ ਅਸੀਂ ਆ ਸਾਡੇ ਸਟੈਂਡ ਵਾਲੇ ਵੀਰ ਨੇ, ਮੈਂ ਹਾਂ ਇਹਨਾਂ ਵਾਸਤੇ ਅਸੀਂ ਆ ਸਟੈਂਡ ਵੱਡਾ ਕਰਾਇਆ।
ਸਾਡਾ ਸਟੈਂਡ ਵੀ ਤਿਆਰ ਕਰਾਇਆ ਜੀ।
ਬਹੁਤ ਸਟੈਂਡ ਵਾਲੇ ਵੀਰ ਮੇਰਾ ਪਿਆਰ ਦੇ ਰਹੇ ਆ, ਮੈਂ ਬਹੁਤ ਰਿਣੀ ਆ, ਧੰਨਵਾਦੀ ਆ ਇਹਨਾਂ ਦਾ ਕਿ ਇਹਨਾਂ ਦੀ ਸਦਕਾ ਹੀ ਅਸੀਂ ਜਿਹੜਾ ਵਾ ਇਹ ਕੰਮ ਕਰ ਪਾ ਰਹੇ ਹਾਂ ਜੀ। ਔਰ ਮੈਨੂੰ ਬੜੀ ਵੱਡੀ ਉਮੀਦ ਹੈ ਕਿ ਮੈਂ ਬਹੁਤ ਵੱਡੀ ਜਿੱਤ ਲੈ ਕੇ ਜਿਹੜਾ ਵਾ ਇੱਥੋਂ ਜਿੱਤਾਂਗਾ ਜੀ।
ਭਾਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਰਜਿੰਦਰ ਸਰ।
ਤੇ ਅੱਜ ਭੁੱਲਰ ਜੀ ਤੁਹਾਡੇ ਕੋਲ ਆਏ ਨੇ ਤੇ ਕਿਸ ਤਰ੍ਹਾਂ ਦਾ ਸਹਿਯੋਗ?
ਜੀ ਸਰ, ਸਾਡਾ ਬਹੁਤ ਵਧੀਆ ਚੱਲ ਰਿਹਾ ਜੀ ਇੱਥੇ, ਅਤੇ ਇਹਨਾਂ ਨੇ ਸਾਨੂੰ ਸਟੈਂਡ ਆਹ ਬਣਵਾ ਕੇ ਦਿੱਤਾ ਜੀ ਸਾਡੇ ਗੋਗੀ ਸਾਹਿਬ ਨੇ ਅਤੇ ਭੁੱਲਰ ਸਾਹਿਬ ਨਾਲ, ਅਤੇ ਸਾਰਾ ਕੁਛ ਵਧੀਆ ਚੱਲ ਰਿਹਾ ਸਰ।
ਇਹ ਸ਼ਨੀਵਾਰ ਨੂੰ ਵੋਟਾਂ ਨੇ, ਕੀ ਅਪੀਲ ਕੀ ਕਰਨਾ ਚਾਹੁੰਦੇ ਲੋਕਾਂ ਨੂੰ?
ਅਸੀਂ ਕਹਾਂਗੇ ਜੀ ਵਧੀਆ ਵਧੀਆ ਤਰੀਕੇ ਨਾਲ ਇਹਨਾਂ ਨੂੰ ਵੋਟ ਪਾਈ ਜਾਵੇ ਤਾਂ ਕਾਮਯਾਬੀ ਕੀਤੀ ਜਾਵੇ।